ਜਿਸ ਦੇ ਵਿੱਚ ਦੋ ਨੌਜਵਾਨ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ, ਦੋ ਨੌਜਵਾਨ ਨੇ ਜੋ ਕਿ ਪੈਦਲ ਫਗਵਾੜੇ ਤੋਂ ਚੱਲ ਕੇ ਮਾਛੀਵਾੜਾ ਸਾਹਿਬ ਦੇ ਵਿੱਚੋਂ ਹੁੰਦੇ ਹੋਏ fatehgarh sahib ਦੀ ਉਸ ਪਵਿੱਤਰ ਧਰਤੀ ਦੇ ਉੱਤੇ ਨਤਮਸਤਕ ਹੋਣ ਦੇ ਲਈ ਜਾ ਰਹੇ ਹੋਏ ਨੇ।
ਮੀਟਰ ਦੇ ਕਰੀਬ।
2 ਕਿਲੋਮੀਟਰ ਤੁਹਾਨੂੰ ਫਗਵਾੜੇ ਤੋਂ ਮਤਲਬ fatehgarh sahib.
ਹਾਂਜੀ, ਸਾਡੇ ਪਿੰਡ ਤੋਂ, ਹਾਂਜੀ, ਫਗਵਾੜੇ ਦੇ ਨਾਲ ਸਾਡਾ ਪਿੰਡ ਹੈ ਤਾਰ। ਮਿੰਟ ਜਾਂ 20 ਮਿੰਟ ਬੈਠੇ ਹੋਣਗੇ, ਬਾਕੀ ਬਸ ਆ ਹੀ ਗਏ ਆ ਜੀ। ਹਾਂਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel punjabi daak ਤੇ ਮੈਂ ਹਾਂ ਦੀਪਕ ਚਾਨਣਾ। ਅੱਜ ਤੁਹਾਨੂੰ ਇੱਕ ਆਸਥਾ ਦੀ ਅਜਿਹੀ ਤਸਵੀਰ ਦਿਖਾਵਾਂਗੇ ਜਿਸ ਦੇ ਵਿੱਚ ਦੋ ਨੌਜਵਾਨ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ, ਦੋ ਨੌਜਵਾਨ ਨੇ ਜੋ ਕਿ ਪੈਦਲ ਫਗਵਾੜੇ ਤੋਂ ਚੱਲ ਕੇ ਮਾਛੀਵਾੜਾ ਸਾਹਿਬ ਦੇ ਵਿੱਚੋਂ ਹੁੰਦੇ ਹੋਏ fatehgarh sahib ਦੀ ਉਸ ਪਵਿੱਤਰ ਧਰਤੀ ਦੇ ਉੱਤੇ ਨਤਮਸਤਕ ਹੋਣ ਦੇ ਲਈ ਜਾ ਰਹੇ ਹੋਏ ਨੇ, ਜਿੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਉਹਨਾਂ ਦੀ ਲਸਾਨੀ ਸ਼ਹਾਦਤ ਹੋਈ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੋ ਨੌਜਵਾਨ ਸਾਡੇ ਨਾਲ ਮੌਜੂਦ ਨੇ ਜਿਹੜੇ ਪੈਦਲ ਫਗਵਾੜੇ ਤੋਂ ਚੱਲੇ ਹੋਏ ਨੇ। ਗੱਲਬਾਤ ਕਰ ਲੈਂਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ D5 channel Punjabi 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਸਭ ਤੋਂ ਪਹਿਲਾਂ ਇਹੀ ਪੁੱਛੂੰਗਾ ਕਿ ਇੰਨੀ ਆਸਥਾ, ਇੱਕ ਭਗਤੀ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆਇਆ ਹੈ?
ਹਾਂਜੀ ਹਾਂਜੀ ਭਾਜੀ, ਵੈਸੇ ਤਾਂ ਚਲੋ ਉੱਥੇ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਉੱਥੇ ਸ਼ਹਾਦਤ ਆ, ਸਾਡਾ ਇਹ ਆਉਣਾ ਬਹੁਤ ਛੋਟੀ ਚੀਜ਼ ਆ ਵੈਸੇ। ਤੇ ਸਾਨੂੰ ਪਿਛਲੇ ਸਾਲ ਦਾ ਸੀਗਾ, ਅਸੀਂ ਪਿਛਲੇ ਸਾਲ ਗਏ ਸੀ ਅਨੰਦਪੁਰ ਸਾਹਿਬ ਤੇ ਅੰਮ੍ਰਿਤਸਰ। ਅਨੰਦਪੁਰ ਸਾਹਿਬ ਸਾਡੇ ਪਿੰਡ ਤਾਰਪੁਰ ਪਿੰਡ ਆ ਫਗਵਾੜੇ ਨਾਲ, ਸਾਨੂੰ ਉਹ ਪਿਆ ਸੀ 80 ਕਿਲੋਮੀਟਰ ਬਾਟ ਤੇ ਅੰਮ੍ਰਿਤਸਰ ਪਿਆ ਸੀ 130। ਅਸੀਂ ਪਿਛਲੇ ਸਾਲ ਇਹ ਕਿਹਾ ਸੀ ਵੀ ਗਾਹਾਂ ਦੇ ਸਾਲ ਆਉਂਦੇ ਵੀ ਸਰਹੰਦ ਮੱਥਾ ਟੇਕ ਕੇ ਆਵਾਂਗੇ। ਹਾਂਜੀ, ਸਾਨੂੰ ਇਹ ਪੈ ਜਾਣਾ ਭਾਜੀ 100 ਕਿਲੋਮੀਟਰ ਦੇ ਕਰੀਬ।
100 ਕਿਲੋਮੀਟਰ ਤੁਹਾਨੂੰ ਫਗਵਾੜੇ ਤੋਂ ਮਤਲਬ fatehgarh sahib ਪੈ।
ਹਾਂਜੀ, ਸਾਡੇ ਪਿੰਡ ਤੋਂ, ਹਾਂਜੀ, ਫਗਵਾੜੇ ਦੇ ਨਾਲ ਸਾਡਾ ਪਿੰਡ ਹੈ ਤਾਰਪੁਰ। ਹਾਂਜੀ, ਹੁਣ ਅਸੀਂ 55 ਕਿਲੋਮੀਟਰ ਬਾਟ ਕੱਢਤੀ ਹੈ ਜੀ, 45 ਸਵੇਰ ਨੂੰ।
ਤੇ ਕਿੰਨੇ ਕੁ ਵਜੇ ਚੱਲੇ ਸੀਗੇ ਤੁਸੀਂ ਸਵੇਰੇ ਉੱਥੋਂ ਫਗਵਾੜੇ ਤੋਂ?
ਅਸੀਂ ਭਾਜੀ 12 ਘੰਟੇ ਵਿੱਚ ਇੱਥੇ ਆ ਗਏ ਜੀ।
12 ਘੰਟੇ 'ਚ ਮਾਛੀਵਾੜਾ ਸਾਹਿਬ ਪਹੁੰਚ ਗਏ।
ਮਾਛੀਵਾੜਾ ਸਾਹਿਬ ਪਹੁੰਚ ਗਏ ਜੀ। 55 ਕਿਲੋਮੀਟਰ ਬਾਟ 12 ਘੰਟੇ ਵਿੱਚ ਕੱਢਤੀ ਜੀ। ਹਾਂਜੀ।
ਤੇ ਕਿਸ ਤਰ੍ਹਾਂ ਰਸਤੇ ਦੇ ਵਿੱਚ ਆਰਾਮ ਕਰਦੇ ਆਏ ਹੋ, ਕਿਵੇਂ?
ਨਹੀਂ ਭਾਜੀ, ਖੜੇ ਨਹੀਂ ਹੋਏ।
ਹਾਂ, ਚੱਲੇ ਹੀ ਗਏ।
ਇੱਕ ਬਸ ਰੱਖ ਲਓ ਬਈ ਸਾਰੇ ਵਾਟ ਵਿੱਚ 15 ਕੁ ਮਿੰਟ ਜਾਂ 20 ਮਿੰਟ ਬੈਠੇ ਹੋਣਗੇ, ਬਾਕੀ ਬਸ ਆ ਹੀ ਗਏ ਆ ਜੀ। ਹਾਂਜੀ।
ਕਿੰਨਾ ਕੁ ਮੁਸ਼ਕਿਲ ਆ ਤੁਰਨਾ ਇੰਨਾ?
ਉਹ ਮਹਾਰਾਜ ਹੱਥ ਫੜ ਕੇ ਲੈ ਕੇ ਜਾਂਦਾ ਜੀ, ਬਾਜਾਂ ਵਾਲੇ ਸਾਡਾ ਹੱਥ ਫੜਿਆ ਹੈ ਜੀ। ਮੁਸ਼ਕਲ ਤਾਂ ਚਲੋ ਆਉਂਦੀਆਂ, ਔਕੜਾਂ ਤਾਂ ਚਲੋ ਆਉਂਦੀਆਂ, ਇਹ ਨਹੀਂ ਗੱਲ ਹੈਗੀ ਜੀ। ਤੁਰਨ ਨੂੰ ਇੱਦਾਂ ਹੁੰਦਾ, ਪੈਰਾਂ ਦੇ ਵਿੱਚ ਥੋੜ੍ਹੀ ਪ੍ਰੋਬਲਮ ਆ ਜਾਂਦੀ ਆ ਜਾਂ ਲੱਕ ਦੇ ਉੱਤੇ ਜਾਂ ਮੰਨ ਲਓ ਇੱਥੇ ਪੱਟਾਂ ਦੇ ਉੱਤੇ। ਹੋਰ ਤਾਂ ਬਾਕੀ ਜਦੋਂ ਜੀ ਕਹਿੰਦੇ ਆ ਆਪਾਂ ਜਦੋਂ ਘਰੋਂ ਤੁਰਨਾ ਆ ਤੇ ਮਹਾਰਾਜ ਸਾਨੂੰ ਆਪ ਲੈ ਕੇ ਜਾਂਦਾ। ਹਾਂਜੀ ਹਾਂਜੀ, ਉਹਨਾਂ ਦੀ ਮਿਹਰ ਆ ਜੀ ਪੂਰੀ।
ਤੇ ਅੱਜ ਦਾ ਦਿਨ ਫਿਰ ਉਰੇ ਮਾਛੀਵਾੜਾ ਸਾਹਿਬ ਹੀ ਰੁਕਣਾ ਹੈ, ਕਿਸ ਤਰ੍ਹਾਂ?
ਹਾਂਜੀ, ਹੁਣ ਇੱਥੇ ਰੁਕਾਂਗੇ ਭਾਜੀ, ਹੁਣ ਇੱਥੇ ਰੁਕ ਕੇ ਸਵੇਰ ਨੂੰ ਇੱਥੋਂ 4 ਕੁ ਵਜੇ ਫੇਰ ਚੱਲ ਜਾਵਾਂਗੇ। ਕੱਲ੍ਹ ਨੂੰ ਉਹੀ ਸਾਡਾ ਟਾਰਗੇਟ ਹੈ ਵੀ ਵੱਧ ਤੋਂ ਵੱਧ 2 ਕੁ ਵਜੇ ਤੇ 3 ਵਜੇ ਤੇ ਪਹੁੰਚ ਜਾਣਾ ਜੀ। ਹਾਂਜੀ।
ਤੇ ਕਿਸ ਤਰ੍ਹਾਂ ਰਸਤੇ ਦੇ ਵਿੱਚ ਲੋਕ ਮਿਲਦੇ ਸੀਗੇ, ਪੁੱਛਦੇ ਸੀ ਕਿੱਥੇ ਜਾ ਰਹੇ ਹੋ, ਕਿੱਦਾਂ?
ਹਾਂਜੀ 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 ਜੀ, ਉੱਥੇ ਰਾਸਤੇ ਵਿੱਚ ਇੱਕ ਵਿਆਹ ਚੱਲਦਾ ਸੀ ਜੀ ਤੇ ਉਹ ਸੀਗਾ ਆਪਣੇ ਮਾਛੀਵਾੜੇ ਥੋੜ੍ਹਾ ਪਿੱਛੇ ਜੀ।
ਹਾਂ।
ਉਹਨਾਂ ਨੇ ਸਾਨੂੰ ਸਪੈਸ਼ਲ ਆਪਣੇ ਵਿਆਹ 'ਤੇ ਲੈ ਕੇ ਗਏ ਵੀ ਤੁਸੀਂ ਆਏ ਆ, ਤੇ ਉਹਨਾਂ ਨੇ ਸਾਨੂੰ ਉੱਥੇ ਪ੍ਰਸ਼ਾਦਾ ਪਾਣੀ ਛਕਾਇਆ ਜੀ।
ਹਾਂ। ਹਾਂ।
ਹਾਂਜੀ, ਆਪਣਾ ਉਹਨਾਂ ਦਾ ਵਿਆਹ ਸੀਗਾ ਜੀ, ਉਹਦੇ ਤੇ ਸਾਨੂੰ ਲੈ ਕੇ ਗਏ ਜੀ। ਬਹੁਤ ਸੰਗਤ ਹੋਰ ਵੀ ਪੁੱਛਦੇ ਆ ਜੀ, ਹਾਂਜੀ, ਵੀ ਚੱਲੇ ਆ ਜੀ ਤੁਸੀਂ।
ਤੇ ਦੋਨੋਂ ਯਾਰ ਦੋਸਤ ਹੋ ਕਿਵੇਂ, ਕਿਸ ਤਰ੍ਹਾਂ?
ਹਾਂਜੀ, ਬ੍ਰਦਰ ਆ ਮੇਰਾ ਵੱਡਾ ਜੀ ਇਹ।
ਵੱਡਾ ਬ੍ਰਦਰ। ਦੋਨੋਂ ਰੀਅਲ ਬ੍ਰਦਰ ਹੋ?
ਰੀਅਲ ਹੀ ਰੱਖੋ ਬਸ ਜੀ। ਹਾਂਜੀ ਹਾਂਜੀ ਹਾਂਜੀ, ਭਰਾ ਆ ਜੀ, ਇਕੱਠੇ ਰਹੀਦਾ ਸਾਰਾ ਦਿਨ। ਹਾਂਜੀ।
ਤੇ ਜਦੋਂ ਪਹਿਲਾਂ ਤੁਸੀਂ ਦੱਸਿਆ ਕਿਤੇ ਅੰਮ੍ਰਿਤਸਰ ਸਾਹਿਬ ਗਏ ਸੀਗੇ ਉਦੋਂ?
ਹਾਂਜੀ, ਅੰਮ੍ਰਿਤਸਰ ਸਾਹਿਬ ਅਸੀਂ ਉਹ ਪਹਿਲਾਂ ਆਨੰਦਪੁਰ ਸਾਹਿਬ ਗਏ ਸਭ ਤੋਂ ਪਹਿਲਾਂ ਜੀ, ਪਿਛਲੀ ਜਨਵਰੀ 10 ਤਰੀਕ ਨੂੰ। ਫਿਰ ਉੱਥੇ ਇੱਕ ਮਹੀਨੇ ਬਾਅਦ ਫਰਵਰੀ 10 ਨੂੰ ਅਸੀਂ ਗਏ ਸੀ ਅੰਮ੍ਰਿਤਸਰ ਜੀ। ਤੇ ਪਿਛਲੀ ਉਦੋਂ ਬੰਦੇ ਮੇਰੇ ਫਰੈਂਡ ਸਾਡੇ ਜ਼ਿਆਦਾ ਸੀਗੇ ਜੀ, ਉਦੋਂ ਅਸੀਂ ਕਿੰਨੇ ਜਾਣੇ ਗਏ ਸੀ। ਹੁਣ ਚਲੋ ਸਾਰੇ ਬਾਹਰ ਚਲੇ ਗਏ, ਸਾਡਾ ਮਨ ਸੀ ਵੀ ਜੇ ਮੂੰਹੋਂ ਕੱਢਿਆ ਜਾ ਕੇ ਆਉਣਾ ਜੀ। ਹਾਂਜੀ।
ਤੇ ਹੁਣ ਇਸ ਤੋਂ ਬਾਅਦ ਵੀ ਕਿਤੇ ਹੋਰ ਜਾਣਾ ਹੈ ਜਾਂ ਨਹੀਂ ਹਜੇ?
ਹੱਲੇ ਤਾਂ ਜੀ ਇੱਥੇ ਹੀ ਆ ਜੀ, ਜੇ ਕਿਤੇ ਬਾਬੇ ਨੇ ਹੋਰ ਚਾਹਿਆ ਫਿਰ ਜਾਵਾਂਗੇ ਜੀ। ਹੁਣ ਸਾਨੂੰ ਪਤਾ ਹੈ ਜੀ, ਜੇ ਮੰਨ ਲਓ ਰੱਖ ਲਓ ਵੀ 150 ਕਿਲੋਮੀਟਰ ਤੱਕ ਵੀ ਬਾਟ ਹੋਈ ਕਿਸੇ ਵੀ ਗੁਰਦੁਆਰੇ ਦੀ, ਸਾਨੂੰ ਪਤਾ ਆ ਅਸੀਂ ਆਰਾਮਦਾਰੀ ਨਾਲ ਕੱਢ ਸਕਦੇ ਹਾਂ। ਹਾਂਜੀ, 50-60 ਕਿਲੋਮੀਟਰ ਬਾਟ ਅਸੀਂ 12-13 ਘੰਟੇ ਵਿੱਚ ਕੱਢ ਦਈਦੀ ਆ ਜੀ। ਹਾਂਜੀ।
ਤੇ ਜੇ ਦੇਖੀਏ ਬਾਈ ਜੀ, ਗੱਲ ਕਰੀਏ ਜਿਵੇਂ ਤੁਸੀਂ ਆਏ ਹੋ, ਕੋਈ ਹੋਰ ਦਿੱਕਤ ਪਰੇਸ਼ਾਨੀ ਵੀ ਆਈ ਹੈ ਰਾਹ ਦੇ ਵਿੱਚ, ਕਿਤੇ ਰਸਤੇ ਦੇ ਵਿੱਚ ਕੋਈ ਅਜਿਹੀ ਪਰੇਸ਼ਾਨੀ ਆਈ ਹੋਵੇ ਕਿ ਨਹੀਂ?
ਨਹੀਂ ਨਹੀਂ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ ਜੀ। ਸਾਡੇ ਕੋਲ ਪ੍ਰਸ਼ਾਦਾ ਆਪਣੇ ਕੋਲ ਆ ਜੀ, ਕਿਉਂਕਿ ਥੋੜਾ ਖਾ ਹੁੰਦਾ, ਜ਼ਿਆਦਾ ਖਾ ਕੇ ਤੁਰ ਨਹੀਂ ਹੁੰਦਾ ਜੀ। ਅਸੀਂ ਆਪਣਾ ਘਰੋਂ ਪ੍ਰਸ਼ਾਦਾ ਲੈ ਕੇ ਆਂਦਾ ਆ, ਜਿੱਥੇ ਦਿਲ ਕਰਦਾ ਥੋੜੀ ਥੋੜੀ ਖਾ ਕੇ, ਜ਼ਿਆਦਾ ਇੱਕ ਵਾਰ ਢਿੱਡ ਭਰ ਕੇ ਨਹੀਂ ਫੇਰ ਤੁਰ ਹੁੰਦਾ ਜੀ, ਥੋੜਾ ਥੋੜਾ ਖਾ ਕੇ। ਹਾਂਜੀ।
ਕੰਮ ਕਾਰ ਕੀ ਕਰਦੇ ਹੋ ਬਾਈ ਜੀ ਜੇ ਦੇਖੀਏ?
ਕੰਮ ਕਾਰ ਭਾਜੀ ਮੈਂ ਖੇਤੀਬਾੜੀ ਆ ਜੀ, ਤੇ ਇੱਕ ਮੇਰਾ ਰੈਸਟੋਰੈਂਟ ਆ। ਹਾਂਜੀ, ਫਗਵਾੜੇ ਦੇ ਵਿੱਚ। ਹਾਂਜੀ ਹਾਂਜੀ।
ਤੇ ਬਾਹਰ ਦਾ ਨਹੀਂ ਸੋਚਿਆ ਕਿ ਬਾਹਰ ਜਾਣਾ ਮੈਂ ਵੀ?
ਨਹੀਂ ਭਾਜੀ, ਇੱਥੇ ਰਹਿਣਾ ਜੀ।
ਇੱਥੇ ਹੀ ਰਹਿਣਾ।
ਤਾਂ ਹੀ ਤਾਂ ਇੱਥੇ ਪੈਸੇ ਨਹੀਂ ਲਾਏ ਹੁਣ। ਰੈਸਟੋਰੈਂਟ ਲਈ ਹੁਣੇ ਲਿਆ ਜੀ, 4 ਕੁ ਮਹੀਨੇ ਹੋਏ ਆ ਜੀ, ਤੇ ਬਾਹਰ ਨਹੀਂ, ਇੱਥੇ ਰਹਿਣਾ ਜੀ। ਹਾਂਜੀ ਹਾਂਜੀ।
ਪਰ ਨੌਜਵਾਨ ਜਿਹੜੇ ਅੱਜ ਕੱਲ ਦੇ, ਉਹ ਤਾਂ ਬੜਾ ਤੁਰਨਾ ਬੜਾ ਗੁਨਾਹ ਸਮਝਦੇ ਨੇ, ਕਹਿ ਦਿੱਤਾ ਜਾਂਦਾ ਕਿ ਨਹੀਂ ਯਾਰ, ਅਸੀਂ ਤਾਂ ਜੇ ਕਿਤੇ ਜਾਣਾ ਮੋਟਰਸਾਈਕਲ ਜਾਂ ਗੱਡੀ ਤੇ ਹੀ ਜਾਣਾ।
ਸਾਨੂੰ ਵੀ ਇੱਦਾਂ ਹੀ ਕਹਿੰਦੇ ਆ ਜੀ ਅਗਲੇ, ਸਾਰੇ ਤਾਂ ਕਹਿੰਦੇ ਵੀ ਤੁਸੀਂ ਕਿੱਦਾਂ ਚੱਲ ਜਾਂਦੇ ਆ। ਜਦੋਂ ਕਹਿੰਦੇ ਵੀ ਸਾਨੂੰ ਤਾਂ ਇੱਕ ਜੀ ਸਿਆਣਾ ਬੰਦਾ ਸੀ, ਜਦੋਂ ਅਸੀਂ ਅੰਮ੍ਰਿਤਸਰ ਨੂੰ ਗਏ ਸੀ, ਸਾਨੂੰ ਉੱਥੇ ਇੱਕ ਬੰਦਾ ਟੱਕਰਿਆ ਜੀ, ਉਹਨਾਂ ਸਾਨੂੰ ਨਾਲੇ ਚਾਹ ਪਿਲਾਈ, ਨਾਲੇ ਸਾਨੂੰ ਕਿਹਾ, ਉਹ ਕਹਿੰਦੇ ਵੀ ਗੁਰੂ ਮਹਾਰਾਜ ਜਦੋਂ ਤੁਸੀਂ ਕਿਤੇ ਜਾਂਦੇ ਆ ਨਾ, ਚਾਹੇ ਮੋਟਰਸਾਈਕਲ ਤੇ ਜਾਂਦੇ ਆ, ਚਾਹੇ ਤੁਸੀਂ ਤੁਰ ਕੇ, ਜਦੋਂ ਤੁਸੀਂ ਘਰੋਂ ਪੈਰ ਪੱਟ ਲਿਆ ਜੀ, ਫਿਰ ਤੁਹਾਨੂੰ ਮਹਾਰਾਜ ਆਪ ਲੈ ਕੇ ਜਾਂਦਾ ਜੀ, ਆਪ ਹੱਥ ਫੜ ਕੇ ਲੈ ਕੇ ਜਾਂਦਾ, ਜਦੋਂ ਉਹਨਾਂ ਪਤਾ ਹੁੰਦਾ ਵੀ ਤੁਰਿਓ ਆ ਜੀ। ਹਾਂਜੀ ਹਾਂਜੀ, ਕੋਈ ਪਰੇਸ਼ਾਨੀ ਨਹੀਂ ਜੀ, ਬਹੁਤ ਵਧੀਆ ਐਨ ਆਏ ਆ ਜੀ। ਹਾਂਜੀ, ਹੁਣ ਰੈਸਟ ਕਰਕੇ ਸਵੇਰ ਨੂੰ 4 ਵਜੇ ਫੇਰ ਚਾਲੇ ਪਾ ਦੇਣੇ ਆ ਜੀ। ਹਾਂਜੀ ਹਾਂਜੀ।
ਤੇ ਦੂਸਰੇ ਬਾਈ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ?
ਮੇਰਾ ਹਰਦੀਪ ਸਿੰਘ ਹੈ ਜੀ।
ਕਿਸ ਤਰ੍ਹਾਂ ਦਾ ਰਿਹਾ ਸਫ਼ਰ?
ਬਹੁਤ ਵਧੀਆ ਰਿਹਾ ਜੀ, ਮਾਲਕ ਦੀ ਕਿਰਪਾ ਆ। ਬਾਜਾਂ ਵਾਲੇ ਨੇ ਆਪ ਹੱਥ ਫੜ ਕੇ ਲੈ ਕੇ ਆਂਦਾ ਜੀ।
ਕਿਸ ਤਰ੍ਹਾਂ ਸਬੱਬ ਕਿਸ ਤਰ੍ਹਾਂ ਬਣਿਆ ਕਿ ਪੈਦਲ ਜਾਣਾ ਹੈ?
ਸਬੱਬ ਜੀ ਤੁਹਾਨੂੰ ਜਿੱਦਾਂ ਭਾਜੀ ਹੁਣੀ ਨੇ ਦੱਸਿਆ ਸੀਗਾ।
ਨਾਲੇ ਜੀ।
ਹਾਂਜੀ, ਪਿਛਲੇ ਸਾਲ ਵੀ ਪਹਿਲਾਂ ਆਨੰਦਪੁਰ ਗਏ, ਫਿਰ ਏਦਾਂ ਹੀ ਜਿੱਦਾਂ ਦਿਲ ਦੇ ਵਿੱਚ ਸੀਗਾ, ਬਾਕੀ ਕਰਨ ਵਾਲਾ ਤਾਂ ਜੀ ਮਹਾਰਾਜ ਆ। ਹਾਂਜੀ, ਬਾਜਾਂ ਵਾਲੇ ਦੀ ਮਿਹਰ ਆ ਪੂਰੀ ਜੀ, ਕਿਰਪਾ।
ਕੀ ਸੁਨੇਹਾ ਦਿਓਗੇ ਲੋਕਾਂ ਨੂੰ, ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਤਾਂ ਅਸੀਂ ਇਹੀ ਕਹਾਂਗੇ ਜੀ ਕਿ ਗੁਰੂ ਦੇ ਲੜ ਲੱਗਣਾ ਚਾਹੀਦਾ ਆ। ਹਾਂਜੀ, ਵੱਧ ਤੋਂ ਵੱਧ ਚਲੋ ਜੇ ਨਹੀਂ ਵੀ ਤੁਰ ਕੇ ਨਹੀਂ ਵੀ ਆ ਸਕਦਾ, ਚਲੋ ਅੱਜ ਕੱਲ੍ਹ ਸਾਧਨ ਹਰੇਕ ਕੋਲ ਆ, ਪਰ ਮਹਾਰਾਜ ਦੇ ਦਰ ਸਵੇਰ ਸ਼ਾਮ ਜ਼ਰੂਰ ਜਾਣਾ ਚਾਹੀਦਾ ਹੈ ਜੀ। ਹਾਂਜੀ।
ਬਾਕੀ ਇੱਦਾਂ ਆ ਜੀ, ਉਸ ਜਿਹੜੀ ਉਹ ਧਰਤੀ ਆ ਜੀ, ਉਹਦੇ ਲਈ ਅਸੀਂ ਜੋ ਅਸੀਂ ਤੁਰ ਕੇ ਆਉਂਦੇ ਹਾਂ ਕੁਛ ਵੀ, ਉਹ ਬਹੁਤ ਛੋਟੀ ਚੀਜ਼ ਆ ਜੀ। ਜੋ ਉੱਥੇ ਛੋਟੇ ਸਾਹਿਬਜ਼ਾਦਿਆਂ ਨਾਲ ਹੋਇਆ ਜੀ, ਉਹ ਤਾਂ ਆਪਾਂ ਕਦੇ ਭੁੱਲ ਨਹੀਂ ਸਕਦੇ ਜੀ। ਸਾਨੂੰ ਇਹੀ ਸੀਗਾ ਵੀ ਉੱਥੇ ਜਾਵਾਂਗੇ ਜ਼ਰੂਰ, ਤੁਰ ਕੇ ਜਾ ਕੇ ਆਉਣਾ। ਤੇ ਬਾਕੀ ਇੰਨੀ ਛੇਤੀ ਬਣ ਗਿਆ ਤਾਂ ਸ਼ਾਇਦ ਅਸੀਂ ਮੂਹਰਲੇ ਸਾਲ ਤੱਕ ਆਉਂਦੇ, ਪਰ ਸਾਨੂੰ ਸੀਗਾ ਵੀ ਜਾਵਾਂਗੇ ਜ਼ਰੂਰ ਜੀ।
ਜਾਣਾ ਜ਼ਰੂਰ।
ਹਾਂਜੀ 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 ਹਾਂਜੀ, ਇੰਨੀ ਜਲਦੀ ਬਣ ਜੂਗਾ ਜੀ।
ਪਰ ਇਹ ਨਹੀਂ ਸੀ ਪਤਾ ਕਿ ਇੰਨੀ ਜਲਦੀ ਬਣ ਜਾਊਗਾ।
ਹਾਂਜੀ, ਬਾਕੀ ਮਹਾਰਾਜ ਕਰਨ ਵਾਲਾ ਹੈ ਜੀ। ਹਾਂਜੀ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ ਉਹਨਾਂ ਨੌਜਵਾਨਾਂ ਦੇ ਨਾਲ ਜੋ ਦੋ ਭਰਾ ਨੇ, ਜੋ ਕਿ ਫਗਵਾੜੇ ਤੋਂ 100 ਕਿਲੋਮੀਟਰ ਦੇ ਤਕਰੀਬਨ ਨਜ਼ਦੀਕ ਦਾ ਸਫ਼ਰ, 80 ਤੋਂ 100 ਜਾਂ 100 ਤੋਂ 150 ਕਿਲੋਮੀਟਰ ਟੋਟਲ ਸਫ਼ਰ ਜੇ fatehgarh sahib ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਕਿ ਸਵੇਰੇ ਅਸੀਂ ਉੱਥੋਂ 4 ਵਜੇ ਚੱਲੇ ਸੀਗੇ, ਤਾਂ ਹੁਣ ਮਾਛੀਵਾੜਾ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਪਹੁੰਚ ਚੁੱਕੇ ਨੇ। ਤਾਂ ਅੱਗੇ ਸ਼ਹੀਦਾਂ ਦੀ ਉਸ ਧਰਤੀ ਨੂੰ ਨਮਨ ਕਰਨ ਦੇ ਲਈ ਕਿਹਾ ਉਹਨਾਂ ਨੇ ਕਿ ਨਤਮਸਤਕ ਹੋਣ ਦੇ ਲਈ ਉਸ ਸ਼ਹੀਦਾਂ ਦੀ ਧਰਤੀ ਦੇ ਉੱਤੇ ਅਸੀਂ ਪਹੁੰਚਣਾ ਹੈ, ਜਿੱਥੇ ਬੜੀ ਦੂਰੋਂ ਦੂਰੋਂ ਲੋਕ ਨਤਮਸਤਕ ਹੋਣ ਦੇ ਲਈ ਆਉਂਦੇ ਨੇ। ਅਸੀਂ ਵੀ ਸੋਚਿਆ ਸੀ ਕਿ ਅਸੀਂ ਉਸ ਜਗ੍ਹਾ ਦੇ ਉੱਤੇ ਪੈਦਲ ਜਾਵਾਂਗੇ। ਪਹਿਲਾਂ ਅੰਮ੍ਰਿਤਸਰ ਤੇ ਅਨੰਦਪੁਰ ਸਾਹਿਬ ਵੀ ਇਹ ਪੈਦਲ ਜਾ ਚੁੱਕੇ ਨੇ ਦੋਨੋਂ ਨੌਜਵਾਨ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi Daak.